ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਵੀਡੀਓ ਦੇ ਰਾਹੀਂ ਵਿਚਾਰ ਸਾਂਝੇ ਕਰਨੇ ਨੇ ਕਿ ਇਹ ਸੰਗਤਾਂ ਦੇ ਕਈਆਂ ਦੇ ਮੈਸੇਜ ਆਏ ਸਨ ਤੇ ਉਹਨਾਂ ਨੇ ਪੁੱਛਿਆ ਸੀ ਕਿ ਜਦੋਂ ਅਸੀਂ ਘਰਾਂ ਦੇ ਵਿੱਚ ਸਹਿਜ ਪਾਠ ਆਰੰਭ ਕਰਵਾਉਣੇ ਆ ਜਾਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਉਣੇ ਆ ਜਾਂ ਅਸੀਂ ਨਿਤਨੇਮ ਕਰਦੇ ਆ ਘਰਾਂ ਦੇ ਵਿੱਚ, ਉਹਨਾਂ ਬਾਰੇ ਦੱਸੋ ਕਿ ਸਾਨੂੰ ਕਿਸ ਪਾਸੇ ਮੂੰਹ ਕਰਕੇ ਪਾਠ ਕਰਨਾ ਚਾਹੀਦਾ ਹੈ ਜਾਂ ਸਹਿਜ ਪਾਠ ਕਿਸ ਮੂੰਹ ਵੱਲ ਕਰਕੇ ਆਰੰਭ ਕਰਨਾ ਚਾਹੀਦਾ ਹੈ। ਕਿਉਂਕਿ ਸੰਗਤ ਜੀ, ਆਹ ਚਾਰ ਦਿਸ਼ਾਵਾਂ ਨੇ, ਪੂਰਬ, ਪੱਛਮ, ਉੱਤਰ, ਦੱਖਣ। ਚਾਰ ਦਿਸ਼ਾਵਾਂ ਨੇ। ਆਪਣੇ ਮਨਾਂ ਦੇ ਵਿੱਚ ਸੰਗਤ ਜੀ ਇਹ ਵਿਚਾਰ ਜ਼ਰੂਰ ਹੁੰਦੇ ਆ ਕਿ ਪੱਛਮ ਵੱਲ ਕਰਕੇ ਮੂੰਹ ਪਾਠ ਨਹੀਂ ਕਰਨਾ ਚਾਹੀਦਾ ਜਾਂ ਲਹਿੰਦੇ ਵਾਲੇ ਪਾਸੇ ਪਾਠ ਨਹੀਂ ਕਰਨਾ ਚਾਹੀਦਾ ਮੂੰਹ ਕਰਕੇ। ਕਿਉਂਕਿ ਆਮ ਸੰਗਤ ਜੀ, ਗ੍ਰੰਥੀ ਸਿੰਘ ਜਦੋਂ ਘਰਾਂ ਦੇ ਵਿੱਚ ਪਾਠ ਆਰੰਭ ਕਰਦੇ ਨੇ, ਸਹਿਜ ਪਾਠ ਮੰਨ ਲਓ, ਭਾਵੇਂ ਸਹਿਜ ਪਾਠ ਤੁਸੀਂ ਅਖੰਡ ਪਾਠ ਸਾਹਿਬ ਰੱਖ ਲਓ, ਉਹਨਾਂ ਦੇ ਵਿੱਚ ਘਰ ਵਾਲੇ ਜਦੋਂ ਕਹਿੰਦੇ ਨੇ ਬਾਬਾ ਜੀ ਮੂੰਹ ਕਿੱਧਰ ਨੂੰ ਕਰੋਗੇ ਪਾਠ ਰੱਖਣ ਵੇਲੇ? ਹੁਣ ਗ੍ਰੰਥੀ ਸਿੰਘ ਜੇ ਕਵੇ ਕਿ ਭਾਈ ਮਰਿਆਦਾ ਦੇ ਵਿੱਚ ਤਾਂ ਲਿਖਿਆ ਹੈ ਕਿ ਆਪਾਂ ਜਿਸ ਮਰਜ਼ੀ ਪਾਸੇ ਪਾਠ ਮੂੰਹ ਕਰਕੇ ਕਰ ਸਕਦੇ ਹਾਂ, ਪਰ ਉੱਥੇ ਜਿਹੜੇ ਘਰ ਵਾਲੇ ਨੇ ਸੰਗਤ ਜੀ ਉਹ ਵਹਿਮ ਕਰਨ ਲੱਗ ਪੈਂਦੇ ਨੇ, ਕਹਿੰਦੇ ਨਹੀਂ, ਲਹਿੰਦੇ ਵਾਲੇ ਪਾਸੇ ਮੂੰਹ ਨਹੀਂ ਕਰਨਾ ਚਾਹੀਦਾ। ਜੇ ਪੁੱਛੀਏ ਕਾਰਨ ਕਿਉਂ ਨਹੀਂ ਕਰਨਾ ਚਾਹੀਦਾ, ਉਹਨਾਂ ਕੋਲ ਇਸ ਦਾ ਗੱਲ ਦਾ ਜਵਾਬ ਨਹੀਂ ਹੈਗਾ। ਪਰ ਸੰਗਤ ਜੀ, ਗੁਰਬਾਣੀ ਦੇ ਵਿੱਚ ਕਿਤੇ ਵੀ ਕੋਈ ਜਾਂ ਰਹਿਤ ਮਰਿਆਦਾ ਦੇ ਵਿੱਚ ਜਾਂ ਗੁਰਬਾਣੀ ਦੇ ਵਿੱਚ ਕਿਤੇ ਵੀ ਇਹ ਪੰਕਤੀ ਜਾਂ ਕੋਈ ਉਦਾਹਰਨ ਨਹੀਂ ਮਿਲਦੀ ਕਿ ਚੜ੍ਹਦੇ ਵਾਲੇ ਪਾਸੇ ਜਾਂ ਲਹਿੰਦੇ ਵਾਲੇ ਪਾਸੇ ਮੁਖ ਕਰਕੇ ਪਾਠ ਕਰੋ ਜਾਂ ਨਾ ਕਰੋ, ਕਿਤੇ ਵੀ ਇਹ ਉਦਾਹਰਨ ਨਹੀਂ ਮਿਲਦੀ। ਗ੍ਰੰਥੀ ਸਿੰਘ ਮਜਬੂਰ ਹੁੰਦਾ ਉੱਥੇ, ਫਿਰ ਉਹਨੂੰ ਸੰਗਤ ਦੇ ਪਿੱਛੇ ਲਾ ਕੇ ਚੜ੍ਹਦੇ ਵਾਲੇ ਪਾਸੇ ਮੂੰਹ ਕਰਨਾ ਪੈਂਦਾ ਹੈ। ਗ੍ਰੰਥੀ ਸਿੰਘ ਦਾ ਫਰਜ਼ ਹੈ ਇੱਕ ਵਾਰੀ ਮਰਿਆਦਾ ਬਾਰੇ ਜਾਂ ਗੁਰੂ ਸਾਹਿਬ ਦੀ ਮਰਿਆਦਾ ਬਾਰੇ, ਕੋਈ ਇਤਿਹਾਸ ਬਾਰੇ ਦੱਸ ਦੇਵੇ ਸੰਗਤ ਨੂੰ। ਮੰਨਣੀ ਜਾਂ ਨਹੀਂ ਮੰਨਣੀ ਉਹ ਸੰਗਤ ਦੀ ਮਰਜ਼ੀ ਹੈ। ਹੁਣ ਸੰਗਤ ਜੀ, ਮੈਸੇਜ ਸੰਗਤਾਂ ਦੇ ਇਹ ਆਏ ਸਨ ਕਿ ਸਾਨੂੰ ਦੱਸੋ ਕਿ ਅਸੀਂ ਪਾਠ ਜਿਹੜਾ ਸਵੇਰੇ ਨਿਤਨੇਮ ਕਰਦੇ ਹਾਂ ਚੜ੍ਹਦੇ ਵਾਲੇ ਪਾਸੇ ਕਰਨਾ ਚਾਹੀਦਾ ਜਾਂ ਲਹਿੰਦੇ ਵਾਲੇ ਮੂੰਹ ਕਰਕੇ ਵੀ ਕਰ ਸਕਦੇ ਹਾਂ। ਪਰ ਸੰਗਤ ਜੀ, ਆਪਾਂ ਪਹਿਲਾਂ ਵਿਚਾਰ ਕੀਤੀ, ਗੁਰਬਾਣੀ ਦੇ ਵਿੱਚ ਕਿਤੇ ਵੀ ਤੁਹਾਨੂੰ ਉਦਾਹਰਨ ਨਹੀਂ ਮਿਲੇਗੀ ਕਿ ਚੜ੍ਹਦੇ ਵਾਲੇ ਪਾਸੇ ਮੂੰਹ ਕਰਕੇ ਪਾਠ ਕਰੋ ਜ਼ਿਆਦਾ ਫਲ ਮਿਲੇਗਾ, ਲਹਿੰਦੇ ਵਾਲੇ ਪਾਸੇ ਪਾਠ ਮੂੰਹ ਕਰਕੇ ਕਰੋਗੇ ਤੇ ਤੁਹਾਨੂੰ ਫਲ ਨਹੀਂ ਮਿਲੇਗਾ। ਕਿਤੇ ਵੀ ਇਹ ਮਰਿਆਦਾ ਨਹੀਂ ਹੈ।
ਅਖੰਡ ਪਾਠ ਕਰਦੇ ਹਾਂ ਆਪਾਂ ਘਰਾਂ ਦੇ ਵਿੱਚ ਰਖਾਉਣੇ ਆ, ਸਹਿਜ ਪਾਠ ਰਖਾਉਣੇ ਆ, ਜਾਂ ਆਪਾਂ ਨਿਤਨੇਮ ਘਰਾਂ ਦੇ ਵਿੱਚ ਕਰਦੇ ਆ, ਜਿਹੜੇ ਮਰਜ਼ੀ ਪਾਸੇ ਮੁਖ ਕਰਕੇ ਪਾਠ ਆਪਾਂ ਕਰ ਸਕਦੇ ਹਾਂ। ਗੁਰਬਾਣੀ ਇਸ ਗੱਲ ਨੂੰ ਨਹੀਂ ਮੰਨਦੀ, ਇਹ ਧਿਆਨ ਰੱਖਣਾ। ਜਿਸ ਮਰਜ਼ੀ ਲਹਿੰਦੇ ਵਾਲੇ ਪਾਸੇ ਪਾਠ ਕਰੋ, ਚੜ੍ਹਦੇ ਵਾਲੇ ਪਾਸੇ ਮੁਖ ਕਰਕੇ ਪਾਠ ਕਰੋ। ਆਹ ਚਾਰ ਦਿਸ਼ਾਵਾਂ ਹੈ, ਚਾਰ ਦਿਸ਼ਾਵਾਂ ਵੱਲ ਭਾਵੇਂ ਆਪਾਂ ਜਿਸ ਮਰਜ਼ੀ ਮੂੰਹ ਕਰਕੇ ਪਾਠ ਕਰ ਸਕਦੇ ਹਾਂ। ਇਹਦੇ ਵਿੱਚ ਕੋਈ ਵੀ ਵਹਿਮ ਜਾਂ ਸ਼ੰਕਾ ਭਰਮ ਨਹੀਂ ਪਾਲਣਾ। ਗੁਰਬਾਣੀ ਇਸ ਗੱਲ ਦੀ ਗਵਾਹੀ ਦਿੰਦੀ ਹੈ, ਗੁਰਬਾਣੀ ਇਸ ਗੱਲ ਨੂੰ ਨਿਤਾਰਦੀ ਹੈ ਕਿ ਭਾਈ ਕਿਸੇ ਵੱਲ ਵੀ ਮੂੰਹ ਕਰਕੇ ਆਪਾਂ ਗੱਲ ਮਤਲਬ ਪਾਠ ਗੁਰਬਾਣੀ ਦਾ ਕਰ ਸਕਦੇ ਹਾਂ। ਤੇ ਪਿੰਡਾਂ ਵਿੱਚ ਬਹੁਤਾ ਸੰਗਤ ਜੀ ਚੱਲ ਰਿਹਾ ਹੈ। ਸੰਗਤਾਂ ਗ੍ਰੰਥੀ ਸਿੰਘ ਨੂੰ ਕਹਿ ਦਿੰਦੀਆਂ ਨਹੀਂ, ਲਹਿੰਦੇ ਵਾਲੇ ਪਾਸੇ ਮੂੰਹ ਕਰਕੇ ਪਾਠ ਨਹੀਂ ਰੱਖਣਾ ਅਸੀਂ, ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਚੜ੍ਹਦੇ ਵਾਲੇ ਪਾਸੇ ਰੱਖੀਦਾ। ਪਰ ਸੰਗਤ ਜੀ, ਸੰਗਤ ਨੂੰ ਕੋਰਾ ਵੀ ਗੁਰਬਾਣੀ ਦਾ ਗਿਆਨ ਨਹੀਂ ਹੁੰਦਾ, ਇਤਿਹਾਸ ਦਾ ਗਿਆਨ ਨਹੀਂ ਹੁੰਦਾ। ਇਸ ਕਰਕੇ ਇਹ ਜਿਹੜਾ ਗਿਆਨ ਦੇਣਾ ਹੈ ਜਾਂ ਇਤਿਹਾਸ ਦੱਸਣਾ, ਗ੍ਰੰਥੀ ਸਿੰਘ ਨੇ ਦੱਸਣਾ ਹੁੰਦਾ ਹੈ ਕਿ ਭਾਈ ਗੁਰਬਾਣੀ ਦੇ ਵਿੱਚ ਕਿਤੇ ਵੀ ਇਸ ਦੀ ਉਧਾਰ ਨਹੀਂ ਮਿਲਦੀ, ਇਤਿਹਾਸ ਵਿੱਚ ਕਿਸੇ ਦੀ ਉਧਾਰ ਨਹੀਂ ਮਿਲਦੀ। ਇਸ ਕਰਕੇ ਪਰ ਸੰਗਤ ਕਿਤੇ ਗ੍ਰੰਥੀ ਸਿੰਘ ਦੱਸਦੇ ਵੀ ਜ਼ਰੂਰ ਨੇ, ਪਰ ਉੱਥੇ ਸੰਗਤ ਜੀ ਕਈ ਵਾਰ ਗ੍ਰੰਥੀ ਸਿੰਘ ਮਜਬੂਰ ਹੋ ਜਾਂਦੇ ਨੇ, ਉਹਨਾਂ ਰੱਖਣਾ ਪੈ ਜਾਂਦਾ ਹੈ। ਇਸ ਕਰਕੇ ਧਿਆਨ ਦੇਣਾ, ਕਿਤੇ ਵੀ ਗੁਰਬਾਣੀ ਦੇ ਵਿੱਚ ਨਹੀਂ ਆਇਆ, ਆਪਾਂ ਪਾਠ ਕਰਨਾ ਹੈ, ਜਿਹੜੇ ਮਰਜ਼ੀ ਪਾਸੇ, ਚਾਰੇ ਪਾਸੇ ਆਪਾਂ ਮੂੰਹ ਕਰਕੇ, ਮੁਖ ਕਰਕੇ ਪਾਠ ਘਰੇ ਜਾਂ ਸਹਿਜ ਪਾਠ, ਅਖੰਡ ਪਾਠ ਸਾਹਿਬ ਨਿਤਨੇਮ ਕਰ ਸਕਦੇ ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।